ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰੋਟੇਰੀਅਨ ਅਰਸ਼ ਸੱਚਰ ਫਰੀਦਕੋਟ ਤੋਂ। ਅ, ਉਮੀਦ ਕਰਦਾ ਹਾਂ ਸਭ ਠੀਕ ਹੋਵੋਗੇ ਤੇ ਪਰਮਾਤਮਾ ਨੂੰ ਦੁਆ ਕਰਦਾ ਹਾਂ ਵੀ ਮੇਰੇ ਸਾਰੇ ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਮੇਰੇ ਨਜ਼ਦੀਕੀਆਂ ਨੂੰ, ਮੇਰੇ ਭਰਾਵਾਂ ਨੂੰ, ਮੇਰੇ ਦੇਸ਼ ਵਾਸੀਆਂ ਨੂੰ ਇਸੇ ਤਰ੍ਹਾਂ ਤੰਦਰੁਸਤ ਰੱਖਿਆ ਜੇ। ਜੋ ਅੱਜ ਦਾ ਇਹ ਕਰੋਨਾ ਵਾਇਰਸ ਦਾ ਕਾਲ ਚੱਲ ਰਿਹਾ ਹੈ, ਇਹਦੇ ਵਿੱਚ ਮੇਰਾ ਇੱਕ ਮਨ ਕੀਤਾ ਵੀ ਮੈਂ ਇੱਕ ਕਿੱਸਾ ਛੋਟਾ ਜਿਹਾ ਤੁਹਾਡੇ ਨਾਲ ਸਾਂਝਾ ਕਰਾਂ। ਮੇਰਾ ਇੱਕ ਦੋਸਤ ਹੈ ਜਿਸ ਨੂੰ ਕਿ ਕੁਝ ਦਿਨ ਪਹਿਲਾਂ, ਵੀਹ ਦਿਨ ਦੇ ਪਹਿਲਾਂ ਕਰੋਨਾ ਪੋਜ਼ਿਟਿਵ ਆ ਗਿਆ। ਉਹ ਕਿਤੇ ਕੁਦਰਤੀ ਕੱਲ੍ਹ ਮੈਨੂੰ ਮਿਲਿਆ ਅਤੇ ਉਸਨੇ ਮੇਰੇ ਨਾਲ ਆਪਦਾ ਐਕਸਪੀਰੀਅੰਸ ਸ਼ੇਅਰ ਕੀਤਾ। ਮੈਂ ਵੇਖਿਆ ਵੀ ਅੱਗੇ ਨਾਲੋਂ ਉਹਦੇ ਵਿੱਚ ਕੁਛ ਕੁ ਜਿਹੜੀ ਵੀਕਨੈਸ ਤਾਂ ਜ਼ਰੂਰ ਆਈ ਹੋਈ ਹੈ, ਪਰ ਉਹਨੇ ਮੈਨੂੰ ਦੱਸਿਆ ਵੀ ਮੈਂ ਸਮੇਂ ਸਿਰ ਆਪਦਾ ਟੈਸਟ ਕਰਾ ਕੇ ਆਪਦਾ ਸੁਸਾਇਟੀ ਦੀ ਬਚਤ ਵੀ ਕੀਤੀ, ਆਪਦੇ ਰਿਸ਼ਤੇਦਾਰਾਂ ਦੇ, ਆਪਦੇ ਬੱਚਿਆਂ ਤੋਂ ਮੈਂ ਦੂਰ ਰਿਹਾ ਤੇ ਇਸ ਦੇ ਨਾਲ ਉਸਦੀ ਸਾਰੀ ਫੈਮਿਲੀ ਹੁਣ ਤੰਦਰੁਸਤ ਹੈ। ਤੇ ਮੈਂ ਇਹ ਤੁਹਾਡੇ ਨਾਲ ਤਾਂ ਸ਼ੇਅਰ ਕਰ ਰਿਹਾ ਤਾਂ ਜੋ ਕੁਝ ਲੋਕ ਜੋ ਆਪਾਂ ਸੋਚਦੇ ਹਾਂ ਵੀ ਟੈਸਟ ਨਹੀਂ ਕਰਾਉਂਦੇ, ਸ਼ਾਇਦ ਬਚ ਜਾਵਾਂਗੇ, ਸ਼ਾਇਦ ਵਾਇਰਲ ਹੋਊਗਾ, ਪਰ ਹੋ ਸਕਦਾ ਹੈ ਕਿਤੇ ਨਾ ਕਿਤੇ ਪਾਸੇ ਜੋ ਇਹ ਕਰੋਨਾ ਦਾ ਕਾਲ ਚੱਲ ਰਿਹਾ ਉਸ ਦੇ ਵਿੱਚ ਹੋ ਸਕਦਾ ਹੈ ਆਪਾਂ ਵੀ ਚਪੇਟ 'ਚ ਆ ਗਏ ਹੋਈਏ। ਜੇ ਆਪਾਂ ਟੈਸਟ ਕਰਾ ਲਾਂਗੇ, ਉਹਦੇ ਨਾਲ ਆਪਾਂ ਨੂੰ ਤੇ ਆਪਦੀ ਸੁਸਾਇਟੀ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਬੱਚਿਆਂ ਨੂੰ ਬਹੁਤ ਜ਼ਿਆਦਾ ਸਹਿਯੋਗ ਮਿਲੂਗਾ, ਤਾਂ ਜੋ ਜਿਹੜੀ ਚੀਜ਼ ਨਾਲ ਆਪਾਂ ਅਫੈਕਟਡ ਹੋਏ ਹਾਂ ਉਹ ਨਾ ਅਫੈਕਟਡ ਹੋਣ। ਤੇ ਮੈਂ ਸਾਰੇ ਆਪਦੇ ਭਰਾਵਾਂ ਨੂੰ, ਦੋਸਤਾਂ ਨੂੰ ਬੇਨਤੀ ਕਰਾਂਗਾ ਵੀ ਜੇ ਕੋਈ ਵੀ ਸਿੰਪਟਮਸ ਤੁਹਾਨੂੰ ਲੱਗਦੇ ਹੈ, ਤੁਹਾਡੇ ਨੇੜੇ, ਤੁਹਾਡੀ ਸੁਸਾਇਟੀ 'ਚ, ਤੁਹਾਡੇ ਆਂਢ ਗੁਆਂਢ 'ਚ ਕਿਸੇ ਨੂੰ ਸਿੰਪਟਮ ਲੱਗਦੇ ਹੈ, ਉਹਨੂੰ ਜ਼ਰੂਰ ਸੁਜੈਸਟ ਕਰੋ ਵੀ ਉਹ ਟੈਸਟ ਜ਼ਰੂਰ ਕਰਵਾ ਕੇ ਆਵੇ, ਤਾਂ ਜੋ ਆਪਾਂ ਆਪਦੇ ਸਮਾਜ ਨੂੰ ਬਚਾ ਸਕੀਏ। ਤੇ ਮੈਂ ਆਪਦੇ ਸਾਰੇ ਯੂਥ ਭਰਾਵਾਂ ਨੂੰ ਇੱਕ ਬੇਨਤੀ ਕਰਾਂਗਾ ਵੀ ਅੱਜ ਆਪਣੀ ਲੋੜ ਹੈ ਆਪਣੇ ਦੇਸ਼ ਨੂੰ, ਆਓ ਆਪਦੇ ਦੇਸ਼ ਨੂੰ ਬਚਾਈਏ ਤੇ ਯੂਥ ਦੀ ਪਾਵਰ ਨੂੰ ਇੱਕ ਅੱਗੇ ਵਧਾਉਂਦੇ ਹੋਏ ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਈਏ। ਕੋਈ ਗੱਲ ਨਹੀਂ, ਇਹ ਸਮਾਂ ਇਹ ਵੀ ਨਹੀਂ ਰਹਿੰਦਾ, ਇਹ ਅੱਗੇ ਲੰਘ ਜੂਗਾ, ਜਲਦੀ ਖਤਮ ਹੋ ਜੂਗਾ। ਪਰਮਾਤਮਾ ਨੂੰ ਆਪਾਂ ਸਾਰੇ ਮਿਲ ਕੇ ਦੁਆ ਕਰਦੇ ਹਾਂ ਵੀ ਹੇ ਸੱਚੇ ਪਾਤਸ਼ਾਹ, ਸਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੀਂ ਤੇ ਅੱਗੇ ਵਧਾਈਂ। Thank you.